ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ। ਹਾਂਜੀ, ਤਾਂ ਜਿਨ੍ਹਾਂ ਨੇ ਹਜੇ ਤੱਕ ਫੋਲੋ ਜਾਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜਲਦੀ ਤੋਂ ਜਲਦੀ ਕਰ ਲਓ ਜੀ, ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ, ਤਾਂ ਤੁਹਾਨੂੰ ਤੁਹਾਡਾ ਜੀਵਨ ਸਾਥੀ ਮਿਲਣ ਦੇ ਵਿੱਚ ਆਸਾਨੀ ਹੋ ਸਕੇ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਤੁਹਾਡੇ ਕਿਸੇ ਵੀਰ ਜਾਂ ਫਰੈਂਡ ਜਾਂ ਕਿਸੇ ਵੀ ਫੈਮਿਲੀ ਮੈਂਬਰ 'ਚ ਇਸ ਰਿਸ਼ਤੇ ਦੀ ਨੀਡ ਹੋਵੇ ਤਾਂ ਉਹਨਾਂ ਨੂੰ ਉਹਨਾਂ ਦਾ ਜੀਵਨ ਸਾਥੀ ਮਿਲ ਸਕੇ। ਤੇ ਹਾਂਜੀ, ਕਰਦੇ ਹਾਂ ਜੀ ਅੱਜ ਦੇ ਡਾਟਾ ਦੀ ਗੱਲ। ਅੱਜ ਦਾ ਡਾਟਾ ਹੈਗਾ ਹੈ ਜੀ, ਮਜਬੀ ਸਿੱਖ ਪਰਿਵਾਰ ਦੀ ਭੈਣ ਹੈ ਜੀ। ਭੈਣ ਦੀ ਹਾਈਟ ਹੈਗੀ ਹੈ 5 ਫੁੱਟ 5 ਇੰਚ ਤੇ ਕੁੜੀ ਬਹੁਤ ਹੀ ਸੋਹਣੀ ਹੈ ਜੀ। ਤੇ ਉਹਨਾਂ ਦੀ ਸਟੱਡੀ ਹੈਗੀ ਹੈ ਜੀ ਪਲੱਸ 2। ਪਲੱਸ 2 ਕਰਕੇ ਉਹਨਾਂ ਨੇ ਆਈਲੈਟਸ ਕੀਤੀ ਹੈ ਜੀ, ਜਿਹਦੇ ਵਿੱਚ ਓਵਰਆਲ ਉਹਨਾਂ ਨੂੰ 6 ਬੈਂਡ ਆਏ ਹੋਏ ਨੇ ਜੀ। ਤੇ ਉਹਨਾਂ ਨੇ ਪੱਕੀ ਮੈਰਿਜ ਕਰਨੀ ਹੈ ਜੀ। ਐਨੀ ਕਾਸਟ, ਉਹਨਾਂ ਨੂੰ ਕਾਸਟ ਤੱਕ ਦਾ ਕੋਈ ਨਹੀਂ ਹੈਗਾ ਜੀ। ਉਹ ਮੁੰਡੇ ਵਾਲੇ ਆਪਣੀ ਆਪ ਫਾਈਲ ਲਵਾ ਸਕਦੇ ਆ। ਤੇ 6 ਬੈਂਡ ਆਏ ਹੋਏ ਆ ਜੀ ਕੁੜੀ ਦੇ। ਉਹਨਾਂ ਨੂੰ ਵਧੀਆ ਪਰਿਵਾਰ ਦਾ ਮੁੰਡਾ ਚਾਹੀਦਾ ਹੈ ਜੀ, ਜੋ ਖਰਚਾ ਕਰ ਸਕਣ ਆਈਲੈਟਸ ਦਾ। ਤੇ ਕੁੜੀ ਨੇ ਫਾਈਲ ਕੈਨੇਡਾ ਦੀ ਵੀ ਲੱਗਦੀ ਹੈ ਜੀ। ਜਿੱਥੇ ਵੀ ਮੁੰਡਾ ਜਾਣਾ ਚਾਹਵੇ, ਇੰਗਲੈਂਡ ਜਾਂ ਯੂਕੇ ਦੀ ਫਾਈਲ ਵੀ ਲਵਾ ਸਕਦਾ ਹੈ। ਜੇ ਕੋਈ ਯੂਕੇ ਜਾਂ ਇੰਗਲੈਂਡ ਦਾ ਚਾਹਵਾਨ ਹੋਵੇ ਤਾਂ ਪਲੀਜ਼ ਉਹ ਵੀ ਕੰਟੈਕਟ ਕਰ ਸਕਦਾ ਹੈ, ਪਰ ਖਰਚਾ ਸਾਰਾ ਮੁੰਡੇ ਵੱਲੋਂ ਹੋਏਗਾ ਜੀ। ਦੋਨਾਂ ਦੀ ਫਾਈਲ ਇਕੱਠਿਆਂ ਦੀ ਲੱਗ ਸਕਦੀ ਹੈ ਜੀ। ਏਜੰਟ ਨਾਲ ਉਹਨਾਂ ਨੇ ਗੱਲ ਕੀਤੀ ਹੋਈ ਸੀ, ਬਟ ਹਜੇ ਫਾਈਲ ਲਾਈ ਨਹੀਂ ਹੈਗੀ ਜੀ। ਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਉਸ ਭੈਣ ਨੂੰ ਉਸ ਦਾ ਜੀਵਨ ਸਾਥੀ ਮਿਲ ਸਕੇ ਜੀ। ਧੰਨਵਾਦ ਜੀ।